ਸ਼ਾਹਜਹਾਨ ਨੂੰ ਜੇਲ੍ਹ ਵਿੱਚ ਸੁੱਟ ਕੇ ਔਰੰਗਜ਼ੇਬ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ। ਮੁਸਲਮਾਨ ਧਰਮ ਵਿੱਚ ਦੋ ਤਰ੍ਹਾਂ ਦੇ ਮੁਸਲਮਾਨ ਮੰਨੇ ਜਾਂਦੇ, ਇੱਕ ਸ਼ੀਆ, ਇੱਕ ਸੁੰਨੀ। ਔਰੰਗਜ਼ੇਬ ਬਹੁਤ ਹੀ ਕੱਟੜ ਵਿਚਾਰਾਂ ਦਾ ਸੀ। ਜਿੱਦਾਂ ਤੁਸੀਂ ਪਹਿਲਾਂ ਇਤਿਹਾਸ ਵਿੱਚ ਜਾਣਦੇ ਆ, ਕਿਸੇ ਸਮੇਂ ਸਮੇਂ ਕਾਬਲ ਵਿੱਚ, ਅਫਗਾਨਿਸਤਾਨ 'ਚ ਬੁੱਧ ਧਰਮ ਹੁੰਦਾ ਸੀ, ਉੱਥੇ ਸਾਰਾ ਮੁਸਲਮ ਧਰਮ ਵਿੱਚ ਤਬਦੀਲ ਹੋ ਗਿਆ। ਈਰਾਨ, ਇਰਾਕ, ਸਾਊਦੀ, ਤੁਰਕ, ਤੁਰਕੀ ਕਹਿੰਦੇ ਆ, ਸੀਰੀਆ, ਉਜ਼ਬੇਕਿਸਤਾਨ, ਤੁਰਕਮਸਤਾਨ, ਇਹ ਸਾਰੇ ਦੇਸ਼ ਜਿਹੜੇ ਹੈਗੇ ਆ, ਕਦੇ ਇੱਥੇ ਇਸਲਾਮ ਨਹੀਂ ਸੀ ਹੁੰਦਾ ਹੈਗਾ। ਹੌਲੀ ਹੌਲੀ ਇਹ ਸਾਰੇ ਧਰਮ ਜਿਹੜੇ ਹੈਗੇ ਆ ਬਦਲ ਕੇ ਜ਼ਬਰਦਸਤੀ, ਜਿਹਨੂੰ ਕਹੇ ਡੰਡੇ ਦੇ ਜ਼ੋਰ ਨਾਲ ਇਸਲਾਮ ਵਿੱਚ ਲਿਆਂਦੇ ਗਏ। ਹੁਣ ਵਾਰੀ ਆ ਗਈ ਸੀ ਭਾਰਤ ਦੀ, ਹਿੰਦੁਸਤਾਨ ਦੀ। ਪਹਿਲਾਂ ਵੀ ਲਾਲ ਦਿੰਦੇ ਦਿੱਤੇ ਜਾਂਦੇ ਰਹੇ। ਜਿੱਦਾਂ ਗੁਰੂ ਨਾਨਕ ਦੇਵ ਜੀ ਦੇ ਬਾਰੇ ਆਪਾਂ ਇੱਕ ਰਾਏ ਭੋਏ ਦੀ ਤਲਵੰਡੀ ਸ਼ਬਦ ਸੁਣਦੇ ਹਾਂ। ਰਾਏ ਭੋਏ ਦੇ ਜਿਹੜੇ ਪੂਰਵਜ ਸੀ, ਜਗੀਰ ਸੀ, ਆਪਾਂ ਪੜ੍ਹਦੇ ਹਾਂ ਕਿ ਰਾਏ ਬੁਲਾਰ ਨੇ ਅੱਧੀ ਜਗੀਰ ਗੁਰੂ ਨਾਨਕ ਦੇਵ ਜੀ ਨੂੰ ਦੇ ਦਿੱਤੀ। ਉਹ ਜਿਹੜੀ ਬਾਕੀ ਜ਼ਮੀਨ ਉਹਨਾਂ ਨੂੰ ਮਿਲੀ ਸੀ ਸਾਰੀ, ਉਹ ਧਰਮ ਕਨਵਰਟ ਕਰਕੇ ਕਰਕੇ ਮਿਲੀ ਸੀ। ਰਾਏ ਭੋਏ, ਰਾਏ ਬੁਲਾਰ, ਇਹ ਸ਼ਬਦ ਆਪਾਂ ਪਿਛਲੇ ਦਿਨਾਂ ਵਿੱਚ ਸੁਣੇ ਆ। ਔਰੰਗਜ਼ੇਬ ਨੇ ਕਈ ਮੈਥਡ ਬਣਾਏ। ਉਹਦਾ ਪਹਿਲਾ ਮੈਥਡ ਇਹ ਸੀ, ਜੋ ਬੰਦੇ ਵਿਦਵਾਨ ਆ, ਫਿਲਾਸਫਰ ਆ, ਪੜ੍ਹੇ ਲਿਖੇ ਆ, ਜਿਨ੍ਹਾਂ ਦਾ ਸਮਾਜ ਵਿੱਚ ਆਧਾਰ ਆ, ਜਿਨ੍ਹਾਂ ਦੀ ਸਮਾਜ ਇੱਜ਼ਤ ਕਰਦਾ ਹੈ, ਪਹਿਲਾਂ ਉਹਨਾਂ ਨੂੰ ਮੁਸਲਮਾਨ ਬਣਾਇਆ ਜਾਵੇ। ਉਹਨਾਂ ਨੂੰ ਦੇਖਾ ਦੇਖੀ ਆਪੇ ਬਣ ਜਾਣਗੇ ਬਾਕੀ ਦੇ। ਕਸ਼ਮੀਰ ਵਿੱਚ ਵੀ ਸਭ ਤੋਂ ਵੱਡਾ ਕਾਰਨ ਇਹ ਸੀ, ਕਸ਼ਮੀਰ ਦੇ ਵਿੱਚ ਬਹੁਤ ਫਿਲਾਸਫਰ, ਪੜ੍ਹੇ ਲਿਖੇ ਵਿਦਵਾਨ, ਵੇਦਾਂ ਦੇ ਗਿਆਤਾ ਬ੍ਰਾਹਮਣ ਪੰਡਤ ਰਹਿੰਦੇ ਸੀ ਬਹੁਤ ਜ਼ਿਆਦਾ, ਜਿਹੜਾ ਆਪਣਾ ਗਿਆਨ ਸਾਰੇ ਹਿੰਦੁਸਤਾਨ ਨੂੰ ਵੰਡਦੇ ਸੀ ਤੇ ਉਹਦੇ ਗਿਆਨ, ਵੇਦਾਂ ਦੀ ਜਾਣਕਾਰੀ ਸਾਰੇ ਲੋਕਾਂ ਨੂੰ, ਜਿੱਦਾਂ ਕਸ਼ਮੀਰ ਤੋਂ ਆ ਕੇ ਪਾਣੀ ਸਤਲੁਜ, ਬਿਆਸ, ਰਾਵੀ, ਚਨਾਬ, ਜੇਹਲਮ ਹਿੰਦੁਸਤਾਨ ਦੇ ਵੱਖ-ਵੱਖ ਇਲਾਕਿਆਂ ਨੂੰ ਸਿੰਚਾਈ ਦਿੰਦਾ ਹੈ, ਰਿਸਰਚ ਕਰਦਾ ਹੈ। ਉਸੇ ਤਰ੍ਹਾਂ ਉਹ ਬ੍ਰਾਹਮਣ ਜਿਹੜੇ ਸੀ ਹਿੰਦੁਸਤਾਨ ਦੇ ਵੱਖ-ਵੱਖ ਇਲਾਕਿਆਂ ਨੂੰ ਗਿਆਨ ਦੀ ਜਾਣਕਾਰੀ ਦਿੰਦੇ ਸੀ, ਗਿਆਨ ਦੀ ਸਿੰਚਾਈ ਕਰਦੇ ਸੀ। ਔਰੰਗਜ਼ੇਬ ਇਹ ਸੋਚਦਾ ਸੀ ਇਹ ਧਾਰਾ ਹੀ ਕੱਟਤੀ ਜਾਵੇ, ਜਿੱਥੋਂ ਗਿਆਨ ਆਉਂਦਾ ਏ।
ਜਾਵੇ ਤੇ ਇਹ ਕੰਮ ਆਪੇ ਬੰਦ ਹੋ ਜਾਣਾ। ਸ਼ੇਰ ਅਫਗਾਨ ਦੀ ਡਿਊਟੀ ਲਾਈ ਗਈ, ਵੱਖ-ਵੱਖ ਤਰ੍ਹਾਂ ਦੇ ਲਾਲਚ ਦਿੱਤੇ ਗਏ, ਜਿਹੜਾ ਲਾਲਚ ਵਿੱਚ ਨਹੀਂ ਆਉਂਦਾ।